ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡੇ ਨਵੇਂ ਵਲੌਗ 'ਚ। ਤੇ ਅੱਜ ਦੂਸਰਾ ਦਿਨ ਹੈ gym ਦਾ, ਚੱਲਦੇ ਹਾਂ। ਸਾਢੇ ਪੰਜ ਦਾ ਟਾਈਮ ਹੋ ਰਿਹਾ ਹੈ ਤੇ ਚੱਲਦੇ ਹਾਂ। ਹਾਂ ਗਾਇਸ, ਪਹੁੰਚ ਗਿਆ gym ਤੇ ਟਾਈਮ ਹੋ ਗਿਆ ਹੈ ਪੰਜ ਅਠਤਾਲੀ। ਇਹ ਹੈ gym ਤੇ ਚੱਲਦੇ ਅੰਦਰ। ਤਾਂ ਗਾਇਸ, ਵਰਕਆਊਟ ਹੋ ਗਈ ਸੀ ਕੰਪਲੀਟ ਤੇ ਸੱਤ ਵੱਜ ਗਏ ਨੇ ਟਾਈਮ ਤੇ ਚੱਲਦੇ ਹਾਂ ਹੁਣ ਘਰਾਂ ਨੂੰ। ਗਾਇਸ, ਪਹੁੰਚ ਗਏ ਹਾਂ ਘਰੇ ਤੇ ਹੁਣ ਹੁੰਦੇ ਆ ਫਰੈਸ਼ ਤੇ ਟਾਈਮ ਹੋ ਗਿਆ ਹੈ ਸਾਢੇ ਸੱਤ। ਤੇ ਕੱਲ ਬੂਟੇ ਵੀ ਲਾਤੇ ਸੀ, ਰਾਤ ਲੇਟ ਹੀ ਲਾਏ ਸੀ ਤੇ ਤਿੰਨ ਭਰ ਗਏ ਨੇ, ਇੱਕ ਰਹਿ ਗਿਆ ਖਾਲੀ ਤੇ ਬਾਅਦ ਵਿੱਚ ਲਾਵਾਂਗੇ ਇਹਨੂੰ। ਤਾਂ ਦੋਸਤੋ, ਹੁਣ ਟਾਈਮ ਹੋ ਗਿਆ ਦਸ ਵੱਜ ਗਏ ਨੇ ਤੇ ਬ੍ਰੇਕਫਾਸਟ ਕਰ ਲਿਆ ਮੈਂ ਤੇ ਹੁਣ ਕਰਦੇ ਹਾਂ ਥੋੜਾ ਟਾਈਮ ਆਰਾਮ, ਨੀਂਦ ਆ ਰਹੀ ਹੈ ਤੇ ਕਿਉਂਕਿ ਸਵੇਰੇ ਸਾਜਰੇ ਉੱਠੇ ਸੀ ਤਾਂ ਨੀਂਦ ਆਉਂਦੀ ਹੈ ਤੇ ਆਰਾਮ ਕਰਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ ਬਾਅਦ ਚ। ਤਾਂ ਦੋਸਤੋ, ਹੁਣ ਮੈਂ ਗਿਆ ਸੀ ਮਾਰਕੀਟ ਦੋਸਤ ਨਾਲ, ਤਾਂ ਆ ਗਿਆ ਹੁਣ, ਸਮਾਨ ਲੈ ਕੇ ਆਣਾ ਸੀ ਕੁਝ। ਤਾਂ ਹੁਣ ਸਾਢੇ ਦਸ ਦਾ ਟਾਈਮ ਹੋ ਗਿਆ ਹੈ ਤੇ ਕਰਦੇ ਹਾਂ ਹੁਣ ਆਰਾਮ। ਤਾਂ ਦੋਸਤੋ, ਹੁਣ ਮੈਂ ਉੱਠ ਗਿਆ ਤੇ ਟਾਈਮ ਹੋ ਗਿਆ ਦੋ ਵੱਜ ਗਏ ਨੇ ਤੇ ਹੁਣ ਖਾ ਰਿਹਾ ਮੈਂ ਦਲੀਆ। ਤਾਂ ਵੈਸੇ ਹੁਣ ਟਾਈਮ ਹੋ ਗਿਆ ਚਾਰ ਵੱਜ ਗਏ ਨੇ ਤੇ ਮੈਂ ਆਈ ਸੀ ਬਾੜੇ ਗਾਈ ਨੂੰ ਪਾਣੀ ਪਿਲਾਉਣ ਤੇ ਬੱਦਲ ਹੋ ਰਿਹਾ ਹੁਣ, ਧੁੱਪ ਚਲ ਗਈ ਹੈ, ਬੱਦਲ ਹੋ ਰਿਹਾ, ਮੀਂਹ ਪੈਂਦਾ ਪੈਂਦਾ ਰਹਿ ਜਾਂਦਾ, ਦੋ ਤਿੰਨ ਦਿਨ ਤੋਂ ਪੈਂਦਾ ਵੀ ਨਹੀਂ ਹੈਗਾ। ਹਾਂ ਗਾਇਸ, ਹੁਣ ਇੱਕ ਗਮਲੇ 'ਚ ਮਿੱਟੀ ਹੈ ਨਹੀਂ ਤੇ ਇੱਦਾਂ ਪਿਆ ਬੂਟਾ ਬਾਹਰ, ਤਾਂ ਮਿੱਟੀ ਲੈ ਕੇ ਆਂਦੇ ਕੱਲ੍ਹ ਵਾਂਗਣ ਤੇ ਚੱਲਦੇ ਹਾਂ ਹੁਣ। ਇਸ ਲੈ ਆਇਆ ਹਾਂ ਭਰ ਕੇ ਗਮਲਾ ਤੇ ਗਰਮੀ ਬਹੁਤ ਲੱਗਦੀ ਹੈ। ਇਕੱਲਾ ਹੀ ਸੀ, ਫਿਰ ਨਾਲ ਨੂੰ ਕੋਈ ਮਿਲਿਆ ਨਹੀਂ ਇੱਥੇ ਤੇ ਇਕੱਲਾ ਹੀ ਕਹੀ ਚੱਕ ਕੇ ਲਿਆਇਆ, ਇਕੱਲਾ ਹੀ ਇਹ। ਤਾਂ ਲਾ ਲਾਵਾਂਗੇ ਇਸ ਨੂੰ ਸ਼ਾਮ ਨੂੰ ਹੁਣ। ਤਾਂ ਦੋਸਤੋ, ਹੁਣ ਮੈਂ ਜਾ ਰਿਹਾ ਮਾਰਕੀਟ ਵੱਲ ਤੇ ਕਿਉਂਕਿ ਜੰਕ ਫੂਡ ਤਾਂ ਫਿਰ ਛੱਡੇ ਦਿੱਤਾ, ਜੰਕ ਫੂਡ ਤੇ ਮਿੱਠਾ ਤਾਂ ਛੱਡ ਦਿੱਤਾ ਕਿਉਂਕਿ gym ਕਰਕੇ, ਤੇ ਸੈਂਡਵਿਚ ਖਾ ਕੇ ਆਉਂਦੇ ਆ ਤਾਂ ਚੱਲਦੇ ਆ। ਟਾਈਮ ਹੋ ਗਿਆ ਸਾਢੇ ਚਾਰ ਤੇ ਚੱਲਦੇ ਆ। ਤਾਂ ਗਾਇਸ, ਆਏ ਸੀ ਮੈਂ ਦੁਕਾਨ ਪਰ, ਪਰ ਸੈਂਡਵਿਚ ਹੈ ਹੀ ਨਹੀਂ ਇੱਥੇ, ਤਾਂ ਚੱਲਦੇ ਆ ਫਿਰ ਘਰਾਂ ਨੂੰ। ਸੈਂਡਵਿਚ ਖਤਮ ਹੋ ਗਏ ਸਵੇਰੇ ਹੀ, ਤਾਂ ਚੱਲਦੇ ਆ ਘਰੇ। ਤਾਂ ਗਾਇਸ, ਹੁਣ ਮੈਂ ਆ ਗਿਆ ਆਪਣੇ ਦੋਸਤ ਦੀ ਦੁਕਾਨ ਪਰ, ਇੱਥੇ ਫਿਰ ਸੈਂਡਵਿਚ ਨਹੀਂ ਮਿਲਿਆ, ਇੱਥੇ ਖਾ ਕੇ ਜਾਂਦੇ ਆ ਕੁਛ। ਹਾਂ ਬਈ, ਖਿਲਾ ਫਿਰ ਅੱਜ ਕੁਛ।
ਆਓ ਮਹਾਰਾਜ।
ਦੇਖ ਲਓ, ਹੁਣ ਪੂਰੀ ਦੁਕਾਨ ਭਰ ਲਈ ਆ ਇਹਨੇ। ਤਾਂ ਦੋਸਤੋ, ਪਹੁੰਚ ਗਿਆ ਘਰੇ ਤੇ ਸਾਢੇ ਛੇ ਦਾ ਟਾਈਮ ਹੋ ਗਿਆ, ਕਾਫੀ ਟਾਈਮ ਲੱਗ ਗਿਆ, ਦੋਸਤ ਕੋਲ ਬੈਠ ਗਿਆ ਸੀ ਤੇ ਹੁਣ ਚੱਲਦੇ ਹਾਂ ਪਿੰਡ ਵੱਲ, ਘੁੰਮ ਕੇ ਆਉਂਦੇ ਹਾਂ। ਤਾਂ ਗਾਇਸ, ਅੱਜ ਤਾਂ ਕੋਈ ਵੀ ਨਹੀਂ ਖੇਲ ਰਿਹਾ ਇੱਥੇ, ਤਾਂ ਚਾਹ ਕੇ ਅੱਗੇ ਚੱਲਦੇ ਹਾਂ ਹੁਣ। ਤਾਂ ਗਾਇਸ, ਮੈਂ ਹੁਣ ਤੁਰਦਾ ਤੁਰਦਾ ਬਹੁਤ ਅੱਗੇ ਆ ਗਿਆ ਸੀ ਤੇ ਚੱਲਦੇ ਹਾਂ ਹੁਣ ਘਰਾਂ ਨੂੰ। ਕੀ ਕਰਨਾ ਹੈ ਇੱਥੇ, ਪਿੰਡ ਤੋਂ ਪਿੱਛੇ ਤੋਂ ਘੁੰਮ ਕੇ ਆ ਗਏ ਸੀ, ਹੁਣ ਇੱਧਰ ਤੋਂ ਚੱਲਦੇ ਹਾਂ ਹੁਣੇ ਘਰਾਂ ਨੂੰ। ਆਵਾਜ਼ ਸੁਣੋ ਗਾਇਸ ਇੱਕ ਵਾਰ, ਸ਼ਾਂਤੀ ਪੂਰੀ।
ਤਾਂ ਗਾਇਸ, ਹੁਣ ਟਾਈਮ ਹੋ ਗਿਆ ਸੱਤ ਵਜੇ ਨੇ ਤੇ ਮੈਂ ਇੱਧਰ ਆਇਆ ਹੋਇਆ ਨਿਖਲ ਉਹਨਾਂ ਵੱਲ, ਨਿਖਲ, ਹਰਸ਼ ਤੇ ਇੱਧਰ ਪੁਸ਼ਪਾ ਰਾਜ, ਪੁਸ਼ਪਾ ਬਾਈ। ਹੋਰ ਕਿੱਦਾਂ ਫਿਰ?
ਵਧੀਆ ਜੀ।
ਛੇਤੀ ਅੰਦਰ ਵੜੇ, ਹੁਣ ਬਲੈਕ ਆਊਟ ਹੋਣ ਵਾਲਾ ਹੈ, ਮੁੜ ਕੇ ਫੇਰ ਬਾਹਰ ਹੋਣ ਵਾਲੀ।
ਕੋਈ ਚੱਕਰ ਨਹੀਂ। ਚੱਲੇ ਬਈ ਚੱਲੇ।
ब्लैक आउट होने से डर लग रहा है।
ਤੇ ਅੱਜ ਨਿਖਲ ਵਲੌਗ ਸਟਾਰਟ ਕਰਨ ਲੱਗਿਆ, ਲੈ ਫੜ ਕੈਮਰਾ ਕਰ ਫਿਰ ਕਰਨਾ।
ਬੰਦ ਕਰ ਲਿਆ ਯਾਰ।
ਤੇ ਹੁਣ ਨਿ- ਨਿਖਲ ਤਾਂ ਮੁੱਕਰ ਗਿਆ ਤੇ ਇੱਧਰ ਪੁਸ਼ਪ ਬਣਾਉਣ ਲੱਗਿਆ ਵਲੌਗ।
ਤੈਂ ਡਿੱਗਣਾ ਇੱਧਰ ਹੋਇਆ।
ਚੱਲ ਕਰ ਸਟਾਰਟ।
ਸਾਲਾ ਬਣਾਣਾ
ਨੱਠ ਗਿਆ ਹੁਣ, ਹੁਣ ਕਹਿੰਦਾ ਨੱਠਿਆ।
ਉਹ ਭਰਾਵਾ ਸੰਗ ਲਾ।
ਉਧਰ देखो गाइस, आज मिट्टी भर रहे हैं ये लोग।
ओ हे गाइस, ये लोग हमारे विलेज में ना ऑफ रोडिंग कर रहे हैं ट्रैक्टर की।
ਜੋਸ਼ੀ ਵਲੌਗ, ਇਹ ਹੈ ਸਾਡੇ ਵਾਲਾ ਸੌਰਵ ਜੋਸ਼ੀ।
ਹੋ ਗਿਆ, ਹੋ ਗਿਆ, ਉਹ ਮੈਂ ਚੱਲੀ ਨਾਲ ਤੈਂ ਵੀ ਜਾਣੀ। ਚੱਲ
ਚੱਲ ਲਾ ਫਿਰ।
ਪਾਪਾ ਦੀ ਪਰੀ ਹੈ। ਚਲਾਓ ਚਲਾਓ।
ਪਾਪਾ ਕੀ ਪਰੀ ਸਕੂਟੀ ਪੇ ਉੜੀ। ਤਾਂ ਗਾਇਸ, ਪਹੁੰਚ ਗਿਆ ਘਰੇ ਤੇ ਸਾਢੇ ਸੱਤ ਦਾ ਟਾਈਮ ਹੋ ਗਿਆ ਹੈ ਤੇ ਬੱਦਲ ਮੁੜ ਕੇ ਚੱਲ ਗਏ ਤੇ ਮੀਂਹ ਪਿਆ ਨਹੀਂ ਅੱਜ ਵੀ। ਰੋਜ਼ ਹੀ ਇੱਦਾਂ ਹੁੰਦਾ, ਮੀਂਹ ਪੈਂਦਾ ਨਹੀਂ, ਤਿੰਨ ਦਿਨ ਹੋ ਗਏ। ਤੇ ਹੁਣ ਕਰਦੇ ਹਾਂ ਡਿਨਰ। ਤੇ ਗਾਇਸ, ਹੁਣ ਟਾਈਮ ਹੋ ਗਿਆ ਅੱਠ ਵੱਜ ਗਏ ਨੇ ਤੇ ਡਿਨਰ ਵੀ ਹੋ ਗਿਆ ਹੈ ਤੇ ਹੁਣ ਐਡੀਟਿੰਗ ਕਰਨ ਲੱਗਿਆ ਮੈਂ ਤੇ ਐਡੀਟਿੰਗ ਕਰਕੇ ਫਿਰ ਸੋ ਜਾਊਂਗਾ। ਤੇ ਅੱਜ ਤੋਂ ਬਾਹਰ ਪਿਆ ਕਰਨਾ ਕਿਉਂਕਿ ਗਰਮੀ ਬਹੁਤ ਹੋ ਗਈ। ਤਾਂ ਹੁਣ ਕਰਦਾ ਇਸ ਵਲੌਗ ਨੂੰ ਐਂਡ। ਅੱਜ ਵਲੌਗ ਕੁਝ ਖਾਸ ਵੀ ਨਹੀਂ ਬਣਿਆ, ਤਾਂ ਮਿਲਦੇ ਹਾਂ ਕਿਸੇ ਹੋਰ ਵਲੌਗ 'ਚ। Bye bye guys.